ਦਨ ਗਿਆ ਬਲਿਆ ਕੀ ਕਰਨਾ ਵਰਗੂ ਜੀ ਦਾ ਖਾਲਸਾ ਵਰਗੂ ਜੀ ਦੀ ਫਤਿਹ ਤਨ ਤਨ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਰਜਿਸਟਰ ਵੱਲੋਂ ਅਤੇ ਮੇਰੇ ਬਹੁਤ ਇਤਜ਼ਾਰਯੋਗ ਵੀਰ ਮਨਜੀਤ ਸਿੰਘ ਜੁੜਾ ਫਾਟਕ ਜੋ ਤਨ ਤਨ ਬਾਬਾ ਬੁੱਢਾ ਜੀ ਸੇਵਾ ਛਾਡੀ ਦੇ ਮੁਖ ਸੇਵਾਦਾਰ ਹਨ ਅਤੇ ਸਿਕਸਟਰੂ ਫੈਡਰੇਸ਼ਨ ਮਾਤਾ ਦੇ ਕੋਮੀ ਮੀਤ ਪ੍ਰਧਾਨ ਹਨ ਉਹਨਾਂ ਵੱਲੋਂ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਇਹ ਮਹਾਨ ਖੂਦਨ ਗਿਆ ਪਿਆ ਜੋ ਗੁਰਦੁਆਰਾ ਵਿਖੇ ਲਵਾ ਗਿਆ ਹੈ ਬਹੁਤ ਦੀ ਵਧੀਆ ਪ੍ਰਾਲਾ ਹੈ ਕਿਉਂਕਿ ਜਿਹੜਾ ਖੂਨਦਾਨ ਹੈ ਬੜਾ ਮਹਾਨਦਾਨ ਹੈ ਸਾਨੂੰ ਸਾਰਿਆਂ ਨੂੰ ਜਿਹੜਾ ਖੂਨਦਾਨ ਕਰਨਾ ਚਾਹੀਦਾ ਹੈ ਮੇਰਾ ਵੀਰ ਰਮਜੀਤ ਸਿੰਘ ਜੋੜਾ ਫਾਟਕ ਤੇ ਜਿੰਨੀ ਸਮੂਚੀ ਟੀਮ ਹੈ ਉਹਦਾ ਹੀ ਦੇ ਫਾਤਰ ਹਨ ਹਰ ਸਮੇਂ ਦੌਰਾਨ ਉਹ ਇਹਨਾਂ ਕੋਈ ਐਕਟੀਵਿਟੀ ਕਰਦੇ ਰਹਿੰਦੇ ਹਨ ਜੋ ਸਮੇਂ ਦੀ ਲੋੜ ਹੈ ਨੌਜਵਾਨਾਂ ਨੂੰ ਨਾਲ ਇਕੱਠੇ ਜੋੜ ਕੇ ਜੋ ਹਰ ਤਰ੍ਹਾਂ ਦੇ ਸਕੂਲਾਂ ਗਾਲਜਾਂ ਦੇ ਵਿੱਚ ਵੀ ਇਹ ਮਤਲਬ ਬੱਚਿਆਂ ਨੂੰ ਲੋੜਵੰਦਾਂ ਨੂੰ ਜਿਹੜੇ ਸਮਾਨ ਆ ਸਟੇਸ਼ਨਰੀ ਦਾ ਹੋਰ ਵੀ ਕਿਸੇ ਚੀਜ਼ ਦੀ ਜਰੂਰਤ ਹੋਵੇ ਮਤਲਬ ਪਿਛਲੇ ਸਮੇਂ ਦੌਰਾਨ ਸਕੂਲਾਂ ਦੇ ਵਿੱਚ ਇਹਨਾਂ ਨੇ ਆਪਨਾ ਅਰੋਲਵਾਣਾ ਹੋਰ ਵੀ ਬੜੇ ਤਰ੍ਹਾਂ ਦੇ ਉਪਰਾਲੇ ਕੀਤੇ ਹਨ ਮੈਨੂੰ ਬਹੁਤ ਮਾਣ ਹੈ ਗੁਰੂ ਗ੍ਰੰਥ ਸਾਹਿਬ ਜੀ ਬਾਬਾ ਦੀਪ ਸਿੰਘ ਇਹਨਾਂ ਦੇ ਛੱਤੇ ਮੇਰ ਖਿਆਤ ਰੱਖਣਾ ਇਸੇ ਤਰੀਕੇ ਦੇ ਨਾਲ ਇਹ ਚੜ੍ਹਦੀ ਕਲਾ ਦੇ ਨਾਲ ਲੋਕ ਭਲਾਈ ਦੇ ਕਾਰਜ ਕਰਦੇ ਰਹਿਣਾ ਸਖਸ਼ੂ ਫਾਊਂਡੇਸ਼ਨ ਦਾ ਮੱਤਾ ਬੋਲੋ ਮਿਸਾਇਨਾ ਸੁਣ ਦਿੱਤਾ ਜਾਂਦਾ ਹੈ ਹੋਣ ਵੀ ਅਸੀਂ ਇਹਨਾਂ ਦੇ ਨਾਲ ਹਾਂ ਗੁਰੂ ਰਾਮ ਦਾ ਚਲਬਾ ਕਰੇ ਤਗੜੇ ਹੋ ਕੇ ਜੇ ਸਾਡੀ ਨੌਜਵਾਨ ਪਨੀਰੀ ਆ ਉਹਨਾਂ ਨੂੰ ਇਕੱਠੇ ਕਰਨ ਦੀ ਲੋੜ ਆ ਜਿਹੜੇ ਨੌਜਵਾਨ ਆ ਪਤੇ ਤਬੋਨੇ ਜਾ ਰਹੇ ਨੇ ਨਸ਼ਿਆਂ ਚ ਗਲਦਾਨ ਹੋ ਰਹੇ ਹਨ ਉਹਨਾਂ ਨੂੰ ਸਿੱਧੇ ਦਾ ਫੋਨ ਵਾਸਤੇ ਇਹੋ ਜੇ ਕਾਰਜ ਕਰਨੇ ਬੜੇ ਜ਼ਰੂਰੀ ਹਨ ਇਸ ਲਈ ਮੇਰਾ ਵੀਰ ਭਾਈ ਦਾ ਪਾਤਰ ਹੈ ਗੁਰੂ ਰਾਮਦਾਸ ਇਹਦੇ ਇਹਦੇ ਉੱਪਰ ਜੋੜਾ ਫਾੜਨ ਜੀ ਸਿੰਘ ਦੀ ਜੋੜੇ ਸਰਦ ਜੀ ਮੇਰੇ ਪ੍ਰਿਆਸ ਰੱਖ ਰਿਹਾ ਹੈ ਇਹਨਾਂ ਦੀ ਸਮੁੱਚੀ ਟੀਮ ਉੱਪਰ ਮੇਰੇ ਪ੍ਰਿਆਸ ਰੱਖਾਂ ਤਾਂ ਜੋ ਚੜ੍ਹਦੀ ਕਲਾ ਦੇ ਨਾਂ ਇੱਕ ਅੱਜ ਕਰਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਭੰਤਨ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਵੱਲੋਂ ਅੱਜ ਗੋਲਡਨ ਐਂਡਲੀ ਗੁਰਦੁਆਰਾ ਸਿੰਘ ਸਭਾ ਵਿਖੇ ਆਇ ਮਹਾਨ ਖੂਨਦਾਨ ਕੈਂਪ ਸਾਰੇ ਵੀਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ ਥੈਲਾਸੀਮੀਆਂ ਤੋਂ ਪੀੜਿਤ ਬੱਚਿਆਂ ਲਈ ਖ ਪਉ ਮੈਂ ਸਾਰੇ ਸਰਕਾਰ ਜੋ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਆਪਣੇ ਲੋ ਲੋ ਸਮੇ ਸਮੇ ਸਿਰ ਆ ਕੇ ਲੋਕ ਮੁੰਡਾ ਦੇ ਲਈ ਹਮੇਸ਼ਾ ਕਦਮਰ ਤਿਆਰ ਰਹਿੰਦੇ ਨੇ ਤੇ ਲੋਕਾਂ ਦਾ ਲਈ ਕੂਮਦਨ ਕਰਦੇ ਨੇ